ਚਲੋ ਜੀ, ਇੱਧਰ ਨੂੰ ਨਿਕਲ ਚਲੋ।
ਬਾਈ ਸੱਜੂ, ਸੱਜੂ।
ਹਾਂਜੀ।
ਉਹ ਪਿੰਡ ਆਇਆ ਕੂਕ ਮਾਰਦਾ।
ਉਸ ਮਰਜ਼ੀ ਮਾਰੀ ਆ, ਇਸ ਤਾਂ ਫੋਟੋਆਂ ਖਿੱਚਦੇ ਆ ਭਾਈ।
ਅਜੇ ਪਿੰਡ ਆਇਆ ਨਹੀਂ।
ਲੈ ਚਲੋ, ਸਾਡੇ ਬਣਾ ਇੱਥੋਂ ਖਿੱਚੇ ਸੇ ਫੋਟੋ ਵਧੀਆ ਬਣਾਈ। ਮੈਂ ਆਉਣਾ, ਚਲੋ ਜੀ, ਪਾਇਨ ਬਾਗ ਚਲੋ। ਉਹ ਦੇਖੋ ਦੇਖੋ, ਸੌਰੀ ਸੌਰੀ ਹੋ ਗਿਆ। ਕੀ ਕਰੀਏ ਆ ਹੁਣ ਚੌਈ ਵਾਲਾ ਹੈ। ਖਿੱਚ ਵਿਚੋਲਿਆ।
ਉਹ ਮੋਢੇ ਤੇ ਹੱਥ ਰੱਖ ਕੇ ਕਾਹਨੂੰ ਤੁਰਦਾ?
ਅੱਛਾ ਫਿਰ।
ਹੱਥ 'ਚ ਹੱਥ ਫੜ ਕੇ ਤੁਰਦਾ।
ਐ ਹੱਥ ਹੱਥ ਪਾਉ ਗੱਲ
ਅੱਛਾ ਐ।
ਹੂੰ, ਐਵੇਂ।
ਉਹ ਮੇਰਾ ਹੁਣ ਉਮਰ ਥੋੜੀ ਹੋਆ ਨਾ।
ਸੱਜੂ ਐ ਸੱਜੂ ਐ ਬਾਂਹ ਹੱਥ ਮੋਢੇ ਦੇਖੇ।
ਹੈ ਭਾਈ ਨਾ ਤੈਨੂੰ ਹਿਸਾਬ ਹੈ ਨਾ, ਕੋਈ ਨਾ।
ਮੈਂ ਕਹਿੰਦਾ ਬੁੜਾ ਨਹੀਂ ਲੋਟ ਰਹੂ।
ਨਾ ਇਹਨੂੰ ਪਰਾਂ ਰੱਖ ਸਾਬੀ ਨੂੰ।
ਤੇਰੀ ਬਣ ਨਹੀਂ ਰਹੀ ਬਾਬਾ ਗੱਲ ਜੀ।
ਹੋਰ ਕਿਵੇਂ ਬਣੂ ਹੁਣ? ਮੈਂ ਡਾਂਗ ਕਰਦਾ, ਡਾਂਗ ਬਣਾਣੀ ਬਣ ਗਈ ਉਹਨੇ ਨਾ, ਉਹਦੇ ਬਿਨਾ ਕਾਹਨੂੰ ਕਸੀ ਆ ਮੇਰੀ।
ਲੈ, ਡਾਂਗ ਕਾਹਨੂੰ ਫੋਟੋ ਚ ਲਿਆਈ ਜਾਂਦੇ, ਬੁਰੀ ਲੱਗੂਗੀ।
ਨਹੀਂ ਤੁਸੀਂ ਦੇਖੇ ਤਾਂ ਸੀ ਜੀ, ਤਾਂ ਖੁੰਡਾ ਹੀ ਲੱਗਦਾ। ਹੁਣ ਦੇਖਿਓ, ਹੁਣ ਇਹਦਾ ਹੱਥ ਇੱਧਰ ਮੜਾ ਜਿਹਾ ਇੱਥੇ। ਹੁਣ ਖਿੱਚ ਵਿਚੋਲਿਆ।
ਜੱਚਦੇ ਜੱਚਦੇ ਪੂਰੇ ਐ।
ਕਿਆ
ਸਮਾਈਲ ਤਾਂ ਕਰਦੇ ਬਾਬਾ।
ਹੱਸਿਆ ਜਾਂਦਾ ਨਹੀਂ ਨਾ ਅੱਜ, ਤੇ ਪਰੇਗਾ ਨਹੀਂ ਖਾਦਾ ਹੋਇਆ ਹੈ। ਉਹ ਟੌਫੀ ਨਹੀਂ ਆਉਂਦੀ ਇੱਕ, ਉਹ ਖਾਧੀ ਨਹੀਂ ਹੋਈ ਅੱਜ ਮੇਰੀ ਟੌਫੀ।
ਸੱਜੂ ਸੱਜੂ ਫੋਟੋ ਕਿਵੇਂ?
ਪਰਾਂ ਹੋ ਜਾ ਯਾਰ, ਖਿੱਚ ਲੈਂਦੇ ਫੋਟੋ।
ਓਏ ਆ ਤਾਂ ਚੱਕ ਲੈ, ਫੋਟੋ ਕਿਵੇਂ ਆਊ? ਆ ਤਾਂ ਚੱਕ ਲੈ। ਤੂੰ ਦੱਸ ਦੇ ਭਾਈ ਮਾੜਾ ਮੋਟਾ ਨੂੰ।
ਚੋਚ ਕਿਹੜਾ, ਇਹ ਕਿਹੜਾ ਪਤਾ ਲੱਗ
ਉਹ ਬਾਬਾ ਉਹਦੇ ਵਾਂਗੂ ਕਰਾ ਲਓ, ਮਿਰਜੇ ਸਾਹਿਬ ਵਾਂਗੂ ਬਹਿ ਕੇ ਆ
ਕਿਵੇਂ।
ਉਹ ਜਾਂਦੇ ਤਾਂ ਜਾਂਦੇ
ਨਹੀਂ ਮੈਂ ਐਂ ਖਿੱਚ ਦੋ ਐਂ ਜੇ।
ਦਰਖਤ ਥੱਲੇ ਬਹਿ ਕੇ।
ਭਾਈ ਇਹਨੇ ਸੇਰੇ ਨੇ ਬਹੁਤ ਤੰਗ ਕੀਤਾ।
ਓਏ ਤੇਰੀ ਆਹ ਪੋਜਾਂ ਵਾਲੀ ਉਮਰ ਤਾਂ ਨਹੀਂ ਹੈਗੀ ਬਾਬਾ ਤੇਰੀ ਹੁਣ।
ਫੁੱਲ ਜਾ
ਓਏ ਆ ਜਾ ਮਾਮਾ, ਕਿੱਥੇ ਰਹਿ ਗਿਆ ਯਾਰ? ਤੈਨੂੰ ਘੰਟਾ ਹੋ ਗਿਆ ਫੋਨ ਕਰੇ।
ਓਏ ਆ ਗਿਆ ਪਿੰਡ ਚ ਰੌਲਾ ਸੀ ਭਾਣਜੇ, ਹੁਣ ਵਿਚਾਲੋਂ ਥੋੜਾ ਉੱਠਿਆ ਜਾਂਦਾ, ਨਿਬੇੜ ਕੇ ਉੱਠਿਆ ਜਾਂਦਾ ਹੈ।
ਨਮੇੜ ਇਕੱਠੇ ਦਾ ਤੂੰ ਘਰ ਦਾ ਰੌਲਾ ਨਿਬੜਦਾ ਨਹੀਂ, ਪਿੰਡ ਦੇ ਰੌਲਿਆਂ ਤੂੰ ਮੂਹਰੇ ਰੱਖਦਾ ਗੱਲਾਂ।
ਕੀ ਹੋ ਗਿਆ?
ਨਮੇੜੇ ਦਾ ਰੌਲਾ ਪਿੰਡ ਦਾ।
ਕੀ ਹੋ ਗਿਆ ਹੁਣ ਦੱਸ ਮੈਨੂੰ।
ਓਏ ਤੇਰੇ ਜੀਜੇ ਦਾ ਭਾਈ ਚੰਦ ਚਾੜਤਾ, ਉਹਦਾ ਲੈ ਆਇਆ ਘਰੇ, ਉਹਦਾ ਵਿਆਹ ਕਰਾ ਲਿਆ ਉਹਨੇ ਤਾਂ। ਮੈਂ ਤਾਂ ਪਿੰਡ 'ਚ ਦੇ ਫੋਨ ਤੇ ਫੋਨ ਦਾ ਤਾਂ 50 ਫੋਨ ਆ ਗਏ ਤੇਰੇ ਮਗਰ।
ਅੱਛਾ ਅੱਛਾ
ਹਾਂ, ਉਹ ਤਾਂ ਕਹਿੰਦਾ ਭਾਈ ਫੁੱਲਾਂ ਦੀ ਗੱਡੀ ਉਹਨਾਂ ਨੇ ਅੰਦਰ ਵਾੜਤੀ।
ਅੱਛਾ ਜੀ, ਏਦਾਂ ਗੱਲ ਹੋ ਗਈ।
ਹਾਂ, ਗੱਲ ਕੋਲ ਨਹੀਂ ਹੋ ਗਈ। ਹੁਣ ਤੂੰ ਮੇਰੀ ਗੱਲ ਸੁਣ ਲੈ ਇੱਕ, ਮੈਂ ਤੈਨੂੰ ਉਹਦੇ ਵੀ ਕਿਹਾ ਸੀ ਵੀ ਤੂੰ ਮੈਨੂੰ ਉਰੇ ਛੱਡ ਦੇ, ਮੈਂ ਇਹਦਾ ਗਾਟਾ ਲਾ ਦੂੰ।
ਹਾਂ ਹੂੰ
ਹੁਣ ਐਂ ਕਰ ਲੈ, ਸਾਰੇ ਕਰ ਲੈ ਪੰਚਾਇਤ ਵਾਲੇ ਬੰਦੇ ਇਕੱਠੇ, ਨਾਲੇ ਆਪਣੇ ਜਿਹੜੇ ਤੇਰੇ ਬੰਦੇ ਬੰਦੇ ਹੈਗੇ ਸਾਰੇ ਲੱਗੇ, ਆਪਾਂ ਜਾ ਕੇ ਲੱਤਾਂ ਤੋੜਾਂਗੇ।
ਅੱਛਾ ਠੀਕ ਹੈ। ਓਏ ਉਰੋਂ ਦਾ ਪੁੱਤ ਉੱਥੇ ਫੋਨ ਮਾਰਿਆ ਪੰਚਾਇਤ ਵਾਲੇ ਬੰਦੇ ਦਾ, ਆਪਣੇ ਉੱਥੇ ਹੀ ਫੋਨ ਤੇ ਇਕੱਠੇ ਹੋ ਜਾਣਗੇ। 100 ਬੰਦਾ ਇਕੱਠਾ ਕਰ ਲਾਂਗੇ ਪੰਚਾਇਤ ਵਾਲੇ। ਪਹਿਲਾਂ ਆਪਾਂ ਨੂੰ ਕੱਲਿਆਂ ਨੂੰ ਜਾ ਕੇ ਦੇਖਣਾ ਪਊਗਾ ਵੀ ਕੀ ਗੱਲਬਾਤ ਆ, ਕਿਵੇਂ ਆ। ਕਈ ਵਾਰੀ ਗੱਲ ਝੂਠੀ ਨਿਕਲ ਜਾਂਦੀ ਆ।
ਓਏ ਯਾਰ ਮਾਮੇ, ਤੇਰੇ ਤਾਂ ਆਹੀ ਗੱਲਾਂ ਨੀ ਲੋਟ ਆਉਂਦੀਆਂ। ਉਹਦੇ ਤੂੰ ਮੈਨੂੰ ਕਹੀ ਜਾਂਦਾ ਠੰਡੇ ਮੱਤੇ ਨਾਲ ਗੱਲ ਕਰਾਂਗੇ, ਠੰਡੇ ਮੱਤੇ ਕਦੋਂ ਕਰਾਂਗੇ? ਠੰਡੇ ਆਪਾਂ ਠੰਡੇ ਮੱਤੇ ਤੇ ਰਹੇਂਗੇ, ਉਹ ਸਾਰਾ ਕੁਝ ਹੀ ਕਰੀ ਜਾਂਦਾ।
ਕੋਈ ਨਾ, ਫਿਰ ਆਪਾਂ ਚੱਲ ਕੇ ਦੇਖਦੇ ਆਂ।
ਓਏ ਮਾਮੇ, ਮੈਂ ਤਾਂ ਕਹਿੰਦਾ ਤੂੰ ਦੋ ਚਾਰ ਬੰਦੇ ਬਿਠਾ ਲੈ।
ਅੱਛਾ
ਆਪਾਂ ਤੈਨੂੰ ਦੱਸਤੀ ਗੱਲ, ਦੋ ਚਾਰ ਛੱਟਾਂ ਛੱਟਾਂ ਤਾਂ ਬਈ ਮੈਥੋਂ ਵੱਜਣਗੀਆਂ।
ਓਏ ਚੱਲ ਪੁੱਤ, ਕੋਈ ਨਾ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ।
ਮੇਰਾ ਬਲੱਡ ਵਧਿਆ ਪਿਆ ਅੰਦਰੋਂ।
ਤੂੰ ਹਜੇ ਜੇ ਰੌਲਿਆਂ 'ਚ ਹਲੇ ਆਇਆ ਨਹੀਂ। ਕੋਈ ਨਾ, ਤੂੰ ਟੈਨਸ਼ਨ ਨਾ ਲੈ ਭਾਣਜੇ। ਜੇ ਕੋਈ 19 21 ਗੱਲ ਹੋਈ, ਤੇਰਾ ਮਾਮਾ ਬੈਠਾ ਹਲੇ। ਤੜਕੇ ਨੂੰ ਜਾਂ ਮੇਰੇ ਸਾਲੇ ਦੇ ਪਟੇ ਪੋਏ ਮੁੱਦਾ ਕਰਕੇ ਥਾਣੇ 'ਚ।
ਬੈਠਾ ਆ ਦੇ, ਕੋਈ ਟੈਨਸ਼ਨ ਨਾ ਲਿਆ ਕਰ ਤੂੰ ਮੇਰੇ ਤੇ।
ਚੱਲ ਫਿਰ ਮਾਮਾ, ਚੱਲ ਫਿਰ ਜਾ ਕੇ ਦੇਖੀ ਕੀ ਕੀ ਗੱਲਬਾਤ।
ਚੱਲ ਕੋਈ ਨਾ ਫਿਰ, ਕੋਈ ਗੱਲ ਨੀ।
ਹੱਕ ਮਾਮਾ ਹੱਕ ਕਹਿਣਾ ਮੈਨੂੰ, ਮੇਰਾ ਕਾਲਜਾ ਮੱਚਿਆ ਪਿਆ ਹੁੰਦਾ ਜਦੋਂ ਮੈਨੂੰ ਫੋਨ ਆਇਆ ਕਰਦਾ ਘੁਮਾ ਦੇ ਆਈ ਨੂੰ ਮੋਟਾ
ਆਪਾਂ ਨਾ ਉਹ ਮਾਰਦੇ, ਪੋਜ ਮਾਰਦੇ।
ਮਾਰ ਲਓ ਹੁਣ ਜਿਹੜੇ ਮਾਰਦੇ ਨੇ, ਸਾਨੂੰ ਤਾਂ ਹਿਸਾਬ ਜਿਹਾ ਘੱਟ ਹੈ ਪੋਚਾਂ ਬਾਜਾਂ ਦਾ।
ਬਾਬਾ ਇਹ ਜੂੜ ਜਿਹਾ ਵੱਡੀ ਨਾ ਯਾਰ, ਐ ਤਾਂ ਨਹੀਂ ਸਵਾਦ ਆਉਣਾ ਫੋਟੋਆਂ ਦਾ।
ਹੋਰ ਫਿਰ ਵਿਚੋਲੇ ਕੀ ਕਰੀਏ?
ਮੜਾ ਤੜਜੀ ਨਾਲ ਖੜਤਾ।
ਸਾਡੇ ਜੀ ਤਾਂ ਖਤਮ ਹੋਈ ਪਿਆ ਹੁਣ।
ਤੂੰ ਤਾਂ ਐ ਕਰਦਾ ਭੋਗ ਤੋਂ ਆਇਆ ਹੁਣ।
ਦੇਣ ਠੀਕ ਹੈ?
ਹਾਂ ਹੁਣ ਠੀਕ ਆ। ਮਾੜਾ ਜਿਹਾ ਐਂ ਜੇ ਕਰੇ, ਜੇ ਇੱਥੇ ਗੱਡੀ ਦੇ ਮੂਹਰੇ ਆ ਜੇ ਫਰੰਟ ਤੋਂ ਫੋਟੋ ਵਿੱਚ ਆ ਗਿਆ।
ਚਲੋ ਮੂਹਰੇ ਆ ਜਾਂਦੇ ਆ।
ਆ ਜਾਓ ਆ ਜਾਓ, ਇੱਥੇ ਗਾਹਾਂ ਆ ਜਾਓ ਬੰਪਰ ਕੋਲੇ।
ਉਹ ਸੱਜੂ ਬਾਈ, ਇੱਕ ਮੇਰੀ ਵੀ ਕਰਾਏ ਫੋਟੋ ਭਰਾਈ ਨਾਲ ਯਾਰ।
ਓਏ ਤੂੰ ਪਰਾਂ ਹੋ ਜਾ ਯਾਰ, ਭਾਈ ਨੇ ਪਰਾਂ ਹੋ ਜਾ, ਤੂੰ ਨਾ ਲਵੇ ਲੱਗਾ ਮੁਸ਼ਕਿਲ ਤੇਰੇ ਮੂੰਹ 'ਚ ਮਾਰ ਦੇ ਦਾਰੂ ਦੀ।
ਓ ਬਾਈ, ਓ ਬਾਈ ਬਣ ਕੇ ਯਾਰ।
ਆ ਜਾ ਜੀ।
ਆ ਜਾਓ ਭੱਜੀਏ।
ਭੱਜਿਆ ਤਾਂ ਹੁਣ ਆਇਆ ਉਮਰ 'ਚ ਕਿੱਥੇ ਜਾਂਦਾ ਭਾਈ।
ਹੈਂ ਬਾਈ,
ਉਹ ਆਦਤ ਪਈ ਨਾ ਹੁਣ, ਘਰ ਵਾਲੀ ਦੀ ਆਦਤ ਹੀ ਨਹੀਂ ਹੈਗੀ। ਭਾਈ ਨਿਕਲਣਾ ਕਦੇ ਕਦੇ ਜਾਣ ਨੂੰ ਤੁਸੀਂ।
ਮੇਰੀ ਗੱਲ ਸੁਣੋ, ਆ ਨਾ ਡਾਂਗ ਜੀ ਸੁੱਟੋ, ਇਹਦਾ ਕੀ ਕੰਮ ਹੈ ਆਪਣੇ ਚ?
ਇਹਨੂੰ ਕੀ ਦੱਸਾਂ, ਡਾਂਗ ਨਾਲ ਤਾਂ ਜੀ ਪਿਆਰ ਵਾਲਾ ਹੈ। ਕੋਈ ਨਹੀਂ ਕਰਦਾ ਇਹਨੂੰ, ਇਹ ਪਰਾਂ ਵਾਲਾ ਕਰ ਲਾਂਗੇ।
ਬਸ ਠੀਕ ਆ, ਇਹਦੇ ਨਾਲ ਹੀ ਪਿਆਰ ਰੱਖ ਲਓ, ਵਿਆਹ ਮੇਰੇ ਨਾਲ ਕਰਾਇਆ।
ਉਹ ਨਹੀਂ ਨਹੀਂ, ਇਹਨੂੰ ਤਾਂ ਮੈਂ ਘਰੇ ਜਾਣ ਸਾਰ ਅੱਗ ਲਾ ਦੂੰ। ਪਿਆਰ ਤਾਂ ਹੁਣ ਤੇਰੇ ਨਾਲ ਹੀ ਹੈ ਨਾ।
ਇਹਨੂੰ ਸੁੱਟ ਦੋ ਪਰਾਂ।
ਹੁਣ ਨਹੀਂ, ਇਹ ਘਰੇ ਜਾ ਕੇ ਲਾਵਾਂ ਕੋਈ ਨਹੀਂ।
ਬਸ ਫਿਰ ਤੁਸੀਂ ਮੈਨੂੰ ਪਿਆਰ ਹੀ ਨਹੀਂ ਕਰਦੇ।
ਲੈ ਚੱਕ, ਹੁਣ ਖੁਸ਼ ਹੈ? ਓਏ ਵਿਚੋਲੇ ਆ ਜਾ ਕੇ ਹੁਣ ਆ ਜਾ, ਘਰੇ ਜਾਣਾ ਹੈ।
ਉਹ ਚੱਲ ਬਾਬਾ ਚੱਲੀਏ ਹੁਣ, ਟਾਈਮ ਨਾਲ ਘਰੇ ਵੜਾਂਗੇ।
ਓ ਚੱਲ ਭਾਈ ਨੇ।
ਉਹ ਕਹਿੰਦਾ ਬੱਚਾ
ਓ ਚੱਲ ਸੱਜੂ, ਲੇਟ ਹੋਈ ਹੈ ਨਾ ਯਾਰ।
ਉਰੇ ਆ, ਤੇਰੀ ਪੁਰਾਣੀ ਭਰਜਾਈ ਦੀ ਸੋਟੀ ਨਾਲ ਚੱਕ ਲਈ।
ਹਾਂ ਬਾਈ
ਉਹ ਬਹਿ ਜਾ ਬਾਬਾ ਹੁਣ, ਪਹਿਲੀ ਬਾਹਲਾ ਕਵੇਲਾ ਹੋ ਗਿਆ।
ਇਹ ਤਾਂ ਉਹ ਪਾਸਾ ਜਿਹਾ ਮਾਰੋ ਜੀ।
ਸੱਜੂ, ਗੱਲ ਹੈਗੀ ਜਦੋਂ ਪਿੰਡ ਪਾ ਕੇ ਦੇਖੀ ਲੋਕਾਂ ਦੇ ਕਾਲਜੇ ਮੱਚਦੇ।
ਆਏ ਹਾਏ, ਅੱਛਾ ਭਰਜਾਈ ਕੋਕਾ ਪੀਸਾ ਜਮਾ ਹੋਈ ਨਹੀਂ।
ਹਾਂ, ਭਰਜਾਈ ਸੋਹਣੀ ਵਾਲੀ ਆ। ਮੈਂ ਕਿਹਾ ਦਹੀਂ ਦੂਹੀਂ ਲਿਆ ਕੇ ਆ।
ਉਹ ਬਹਿ ਜਾ ਤੂੰ ਮੁੜਿਆ,
ਓਏ ਲੈ ਬਹਿ ਗਿਆ ਭਾਈ ਹੱਕ।
ਕਿਹੜੀਆਂ ਗੱਲਾਂ ਕਰਾਉਂਗਾ ਮੈਨੂੰ ਪਤਾ ਨਹੀਂ ਤੁਹਾਡੀਆਂ ਗੱਲਾਂ ਹੁਣ।
ਓਏ ਆ ਸੱਜੂ ਕਿਵੇਂ 50 ਸਾਲ ਦਾ ਵਿਆਹ, ਮੇਰੇ ਤਿੰਨ ਕੁਆਰੇ ਫਿਰ ਇੱਕ ਵੀ ਨਹੀਂ ਵਿਆਹਿਆ ਗਿਆ ਓਏ।
ਇਹ ਬਈ ਵਧਾਈਆਂ ਬਈ ਸਭ ਨੂੰ।
ਸ਼ੁਕਰ ਆ ਮਹਾਰਾਜਾ, ਸੱਜੂ ਤੈਨੂੰ ਵਧਾਈਆਂ ਬਾਈ।
ਹਾਂ ਲਓ ਜੀ, ਆ ਗਏ ਆਪਾਂ ਘਰੇ।
ਵਾਹਿ।
ਬੜੇ ਟਾਕੀ ਨਾ ਖੋਲੀ,
ਕਿਉਂ, ਕੀ ਹੋ ਗਿਆ?
ਮੈਂ ਟਾਕੀ ਖਲਾਈ ਲਾਉਂਗਾ ਮੈਂ।
ਟਾਕੀ ਖਲਾਈ ਨਾ ਕਿਤੇ ਹੋਰ ਤੈਨੂੰ ਲੱਖ ਦਾ ਰੁਪਇਆ ਦੇਤਾ।
ਉਹ ਫਿਰ ਇਹ ਤਾਂ ਹੁਣ ਬਿਹਾਰ ਹੁੰਦਾਗਾ ਯਾਰ।
ਪਿਆਰ ਬੂਰ ਨੇ ਕਰ ਗਾ ਗੱਲ ਯਾਰ ਇਹਨਾਂ ਨਾਲ।
ਹਾਂ ਬਈ ਮੁੰਡਾ, ਤੂੰ ਮੁਝੇ ਥਾਪੜੇ ਨਾ ਖਾ ਲਈ ਓਏ।
ਕਿਉਂ?
ਗੱਲ ਸੁਣ ਲੈ ਇੱਕ, ਅਸੀਂ ਮੇਰਾ ਭਾਈ ਵਿਆਹ ਲੈ, ਤੂੰ ਡੰਡੀ ਫੜ ਆਪਦੀ।
ਹਾਂ
ਇਹ ਵਿਆਹ ਤਾਂ ਬਈ ਹੁਣ ਮੈਂ ਲਊ, ਮੇਰਾ ਭਾਈ ਵਿਆਹ ਕੇ ਲਿਆ ਮੈਂ। ਤੂੰ ਟਾਕੀ ਖਾਈ, ਮੈਂ ਆਪਦੇ ਭਾਈ ਤੋਂ ਆਪੇ ਦੇ ਦੂੰ, ਠੀਕ ਹੈ? ਤੂੰ ਜਾ।
ਇਹਦਾ ਦੇਖ ਬਾਬਾ, ਪਹਿਲਾਂ ਤੇਰੀ ਜ਼ਬਾਨ ਹੋਰ ਸੀ, ਹੁਣ ਤੂੰ ਜ਼ਬਾਨ ਤੋਂ ਹੁਣੀ ਮੁੱਕਰ ਗਿਆ।
ਉਹ ਯਾਰ ਕਾਹਦੀ ਜ਼ਬਾਨ ਆ ਯਾਰ,
ਤੂੰ ਤਾਂ ਹਜੇ ਘਰੇ ਆ ਕੇ ਖੜੀ ਆ, 5 ਮਿੰਟ ਹੋਏ ਨੇ।
ਹੁਣ ਜੇ ਮੇਰੀ ਘਰ ਵਾਲੀ ਘਰੇ ਆ ਗਈ ਭੈਣ ਹੋ ਸਾਈਡ ਦੇ,
ਅਸੀਂ ਤਾਂ ਆਪਦੇ ਘਰੇ ਆ ਗਏ। ਨਾ ਨਾ ਬਈ, ਮੈਂ ਟਾਕੀ ਖਿਲਾਈ ਲੂੰਗਾ।
ਤੈਨੂੰ ਵੀ ਚਾਹੀਏ ਟਾਕੀ ਖਲਾਈ ਹੁਣ।
ਹਾਂ ਹਾਂ ਬਈ, ਹਾਂ ਬਿਹਾਰ ਆ ਯਾਰ।
ਉਰੇ ਉਰੇ ਆਮੜਾ ਲਵੇ ਆ ਇਹਨੂੰ ਨਾ ਸੁਣ ਜੇ ਵਿਚੋਲੇ ਨੂੰ।
ਹਾਂ ਬਈ।
ਨੌ ਗੱਲ ਭੁੱਲ ਗਿਆ, ਤੈਨੂੰ ਖੇਤ ਕੁੱਟਿਆ ਦੀ ਮੈਂ ਖਾਲ ਚ ਪਾ ਕੇ।
ਬਈ ਉਹ ਤਾਂ ਜਰਾ ਗੱਲਾਂ ਪੁਰਾਣੀਆਂ ਹੋ ਗਈਆਂ, ਹੁਣ ਤਾਂ ਵਿਆਹ ਹੋਇਆ ਬਈ।
ਕੁੱਟ
ਨਾ ਨਾ, ਇਹ ਗੱਲ ਤੇਰਾ ਵਿਆਹ ਹੋਇਆ।
ਸਵੇਰ ਦੀ 4 ਲੀਟਰ ਦਾਰੂ ਪੀ ਗਿਆ ਕਰਦੀ ਤੂੰ ਮੇਰੀ, ਤੈਨੂੰ ਹੁਣ ਦੇ ਦੂੰ ਬਿਹਾਰ।
ਉਹ ਨਾ ਬਈ ਯਾਰ ਵਿਆਹ।
ਕਾਹਨੂੰ ਮੇਰੀ ਗੱਲ ਸੁਣੋ, ਕਾਹਨੂੰ ਇਹਨਾਂ ਮੂਹਰੇ ਬੇਇੱਜ਼ਤੀ ਕਰਾਉਣੀ ਆ, ਚੁੱਪ ਕਰਕੇ ਪਰਾਂ ਹੋ ਜਾ, ਨਹੀਂ ਚਾਪੜਾ ਉਹ ਨਹੀਂ ਮਾਰੂ ਮੂੰਹ ਤੇ।
ਹਾਂ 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 ਬਈ, ਆ ਜਾ ਆ ਜਾ ਆ ਜਾ ਬਾਈ, ਤੇਰਾ ਬਾਈ।
ਅੱਛਾ ਬਾਹਲਾ ਸਿਆਣਾ ਬਾਈ ਨਾ।
ਹਾਂ
ਹਾਂ ਨੱਚ ਲੈ ਨੱਚ ਲੈ, ਖੁਸ਼ੀ ਆ।
ਬਾਈ, ਮੈਂ ਨੱਚੀ, ਮੈਂ ਨੱਚੀ
ਜਾਓ ਜੀ, ਆ ਜਾਓ ਆ ਜਾਓ ਆ ਜਾਓ ਬਾਰੇ।
ਬਾਈ, ਆਪਾਂ ਦੋਨੇ
ਹਾਂ ਹਾਂ ਕੋਈ ਕਰਦਾ ਤੇਰੇ ਨਾਲ ਬਿਹਾਰ ਮੈਂ ਬਾਅਦ ਚੋਂ।
ਭਾਬੀ।
ਓਏ ਪਰਾਂ ਹੋ ਜਾਏਗਾ ਯਾਰ, ਉਧਰ ਆ ਕੇ ਨੱਚ।
ਨਾ
ਆ ਜਾਓ ਜੀ, ਆ ਜਾਓ ਆ ਜਾਓ ਜੀ, ਆ ਜਾਓ।
ਉਹ ਨਾ ਨਾ ਬਾਈ, ਬਾਈ ਚਾਹ ਪਾਣੀ ਪੀ ਕੇ ਜਾਈ ਯਾਰ, ਦੁੱਧ ਪੀ ਯਾਰ, ਆ ਜਾ। ਉਹ ਨਿਕਲਿਆ ਬਾਹਰ ਯਾਰ, ਨਾਲੇ ਮੈਨੂੰ ਡਾਂ।
ਕੋਈ ਨਾ ਆ ਜਾਨਾ।
ਉਹ ਨਾ ਨਾ ਬਾਈ, ਨਾਲੇ ਮੈਨੂੰ ਡਾਂ ਫੜਾ ਦੇ ਆਹ ਮੇਰੇ ਬਾਈ ਦੀ।
ਟਾਕੀ ਖਲਾਈ ਤਾਂ ਲੈ ਲਈ ਹੁਣ।
ਕੋਈ ਸਾਡਾ ਭਾਈਆਂ ਦਾ ਪਿਆਰ ਹੀ ਵਾਲਾ ਯਾਰ।
ਆਹੋ ਜਾਣਦਾ ਮੈਂ ਤੈਨੂੰ, ਕਿਹੜਾ ਪਿਆਰ ਕਰਿਆ ਉਹਨੇ।
ਮੈਨੂੰ ਉਹ ਟਾਕੀ ਖਲਾਈ ਦੇਊਗਾ। ਹੁਣ ਮੈਂ ਜਾ ਕੇ ਕਰੂੰਗਾ ਗੇਟ ਆ, ਡਾਂਗ ਮੇਰੇ ਕੋਲ ਆ, ਡਾਂਗ ਨੂੰ ਕਰਦਾ ਉਹ ਪਿਆਰ ਵਾਲਾ।
ਘੇਰ ਲਾ ਘੇਰ ਲਾ, ਕੋਈ ਨਾ, ਤੂੰ ਚੌੜਾ ਹੋ ਲੈ।
ਹਾਂ ਜਾਨਾ ਮੈਂ।
ਤੇ ਬੈਠੀਏ। ਉਹ ਭਾਈ ਨਾ ਤੈਨੂੰ ਕੀ ਹੋ ਗਿਆ?
ਨਾ ਬਾਈ ਨਾ, ਦੇਖ ਤੈਂ ਉੱਥੇ ਮੈਨੂੰ ਦਿੱਤਾ ਨਹੀਂ ਬਿਹਾਰ ਜਮੀ ਟਾਕੀ ਖਲਾਈ, ਹੁਣ ਤੈਨੂੰ ਦੇਣਾ ਪਊਗਾ।
ਹਾਂ ਹੁਣ ਤਾਂ ਉਹਦੀ ਭਰਜਾਈ ਤੋਂ ਮੰਗ ਫਿਰ, ਹੁਣ ਮੈਥੋਂ ਕਿਹਦਾ ਬਿਹਾਰ?
ਨਹੀਂ ਨਹੀਂ ਬਈ ਨਹੀਂ, ਮੈਂ ਭਰਜਾਈ ਨੂੰ ਸਭ ਕੁਝ ਦੱਸ ਦੂੰ ਤੇਰੇ ਬਾਰੇ
ਕੀ ਦੱਸ ਦੇਗਾ?
ਵੀ ਤੈਨੂੰ ਉਹ ਕਿਉਂ ਕਹਿੰਦੇ ਨੇ, ਤੂੰ ਆਪੇ ਸਮਝ ਜਾ।
ਉਹ ਕੀ ਕੀ ਉਹ?
ਸੱਪ। ਹਾਂ ਹਾਂ, ਹੁਣ ਫੜਾ।
ਨਾ ਨਾ ਦੇ ਦੇ ਤੁਸੀਂ ਮਾੜਾ ਜਿਹਾ ਕਰ ਦੋ ਬਿਹਾਰ ਫਿਰ।
ਲਿਆਓ ਜੀ, ਤੁਸੀਂ ਦਿਓ।
ਲੈ ਮੈਂ ਕਿੱਥੋਂ ਦਵਾਂ ਹੁਣ? ਮੇਰੇ ਵਿਆਹ ਤਾਂ ਤੁਹਾਡੇ ਨਾਲ ਹੋਇਆ, ਮੈਨੂੰ ਤੁਸੀਂ ਦਓਗੇ ਪੈਸਾ ਟਕਾ।
ਹਾਏ ਹਾਏ, ਹੁਣੀ ਖਰਚਾ ਕਰਾਉਣਾ ਸ਼ੁਰੂ ਕਰਤਾ।
ਆ ਕਰਨੇ ਪਊ ਬਈ।
ਲੈ ਠੀਕ ਹੈ,
ਚੌਰਾ ਡੱਕਿਆ
ਸ਼ੁਕਰ ਜੀ, ਆਓ ਜੀ ਆਓ।
ਮੱਥੇ ਨਾਲ ਲਾਉਣ ਨੂੰ ਦੱਸ ਕੀ।
ਨਾ ਨਾ, ਆਓ ਜੀ ਆਓ।
ਲਓ ਜੀ ਆਪ ਚਲੋ ਜੀ ਅੰਦਰ।
ਹਾਂ ਜੀ,
ਨਾ ਹੁਣ ਨਾ ਅੰਦਰ ਆਈ, ਹੁਣ ਧੌੜੀ ਲਾ ਦੀ ਅੰਦਰ ਆਇਆ।
ਅੰਦਰ ਗਾਹਾਂ ਬੈਠਾਂਗੇ ਅਸੀਂ, ਗਾਹਾਂ ਵਾਲੇ ਕੈਮਰੇ 'ਚ।
ਕਿੱਧਰ ਗਾਹਾਂ ਪਰਾਂ ਬਾਜ ਗਾਹਾਂ ਦੂਆ। ਨਾ ਨਾ ਹੁਣ ਤਾਂ ਬਸ ਸੱਬਾ ਕੇ ਜੋ ਘਰੇ। ਐ ਮੰਨ ਲਾ ਮਸਾਂ ਮਗਰੋਂ। ਚਲੋ ਚਲੋ। ਇੱਥੇ ਕੀ ਕਰਦਾ ਜੀ ਇੱਥੇ?
ਬਾਈ ਗੋਡਾ ਬਿਠਾਈ ਲੈ ਕੇ ਬਿਹਾਰ ਮੈਂ।
ਉਹਦਾ ਬਣਾ ਗੋਡੇ ਤੈਨੂੰ 500 ਰੁਪਏ ਦਿੱਤਾ ਮੈਂ ਬਾਹਰੇ।
ਨਾ ਨਾ, ਇਹ ਗੱਲ ਗਲਤ ਉਹ ਸੱਜੂ ਨਾ ਕਰ, ਉਹ ਤੂੰ ਉਧਰ ਬਹਿ ਯਾਰ।
ਇੱਧਰ ਹੋ, ਇੱਧਰ ਇੱਧਰ ਹੋ, ਮੈਂ ਪਰਾਂ ਹੋ ਹੋ ਇੱਧਰ ਹੋ ਇੱਧਰ।
ਨਾ ਨਾ, ਮੈਂ ਨਾ ਐ ਗੋਡਾ
ਮੈਂ ਫਿਰ ਸਿਰੇ ਸਿਰ ਕੁੱਟ ਦੂੰ।
ਤੂੰ ਨਾ ਐ ਅੱਡ ਹੋਣਾ ਗੱਲਾਂ ਕਰਦਾ, ਭਰਜਾਈ ਘਰੇ ਆ ਗਈ, ਇਕੱਠੇ ਪਾਇਆ ਆਪਾਂ।
ਪਲੇ ਇਕੱਠੇ ਆ, ਪਿਆਰ ਤੇਰੇ ਨਾਲ ਬਹੁਤ ਹੈ, ਪਰ ਘਰ ਵਾਲੀ ਆਪੋ ਆਪਦੀ ਹੈ।
ਯਾਰ ਬਿਹਾਰ ਤਾਂ ਦੇ ਦੇ ਮੈਨੂੰ।
ਬਿਹਾਰ ਤੈਨੂੰ 500 ਦਿੱਤਾ ਨਹੀਂ?
ਉਹ ਤਾਂ ਬਾਹਰ ਬਾਹਰ ਖੁੱਲਿਆ ਸੀ ਯਾਰ, ਅੰਦਰ ਵੜਨ ਦਾ।
ਆਏ ਓ ਰੱਬਾ, ਖਾਣਾ ਮੇਰਾ ਸਾਲੇ ਵੱਧ ਹੀ ਨਾ ਮੰਗ।
ਨਾ ਨਾ ਵੱਧ ਦੇ ਦੇ ਹੋਇਆ।
ਆ ਚੱਕ 500 ਹੋਰ, ਤੇਰਾ ਜੂੜ ਵੜਤਾ ਹੁਣ ਨਾ ਕੰਮ 'ਚ ਵੜ ਜੀ। ਚੱਲ
ਚੱਲ ਮੇਰੀ ਗੱਲ ਸੁਣ ਲੈ ਇੱਕ, ਉਰੇ ਬਹਿ ਕੇ ਨਾ ਬਾਹਰੇ ਆ ਜਾਏਗਾ, ਮੈਂ ਤੇ ਵਿਚੋਲਾ ਬਾਹਰੇ ਬੈਠੇ ਆ।
ਬਾਜਾ ਬਾਜਾ ਤੂੰ ਭੱਜ।
ਲੈ ਪਰੇ ਨੂੰ ਪਾਣੀ ਲੈ ਠੀਕ ਆ।
ਉਹ ਮੈਂ ਤੇਰੇ ਨਾਲ ਵੱਧ ਫਿਕਰ ਮੈਨੂੰ, ਵਗ ਜਾ ਯਾਰ ਤੂੰ।
ਓਏ ਆ ਜੀ ਪੱਕਾ ਹੀ ਬਾਹਰੇ ਬੈਠਾਂਗੇ।
ਹਾਂ ਬਾਜਾ ਬਾਜਾ।
ਆ ਠੀਕ ਆ।
ਹਾਂ ਹਾਂ ਸਲੇਟੇ ਵਾਂਗੂ ਲੈ, ਮੈਂ ਉਧਰਲਾ ਗੇਟ ਬੰਦ ਕਰਦਾ, ਮੈਂ ਇੱਧਰ ਹੀ ਆ ਗਿਆ।
ਨਾ ਉਹ ਤਾਂ ਠੀਕ ਆ, ਪਹਿਲਾਂ ਮੈਨੂੰ ਆਏਂ ਦੱਸੋ ਤੁਹਾਨੂੰ ਬਾਹਰ ਕਿਹੜੀ ਗੱਲ ਕਹਿੰਦਾ ਸੀ ਵੀ ਦੱਸ ਦੂੰਗਾ ਮੈਂ?
ਓਏ ਉਹ ਤਾਂ ਇਹਨੂੰ ਮੈਂ ਦੱਸ ਚੁੱਕਿਆ ਤੁਹਾਡੇ ਬਾਰੇ, ਮੈਂ ਕਿਹਾ ਆਪਾਂ ਵਿਆਹ ਕਰਾਉਣਾ। ਆਹ ਮੈਨੂੰ ਕਤਰੀ ਭਰਾ ਨੂੰ ਮੈਂ ਪਿਆਰ ਹੀ ਬਾਹਲਾ ਕਰਦਾ। ਹੋਰ ਹੋਰ ਇਹ ਕਹਿੰਦਾ ਮੈਂ ਨਾ ਸਹੁੰ ਲੱਗੇ ਵੱਡੇ ਮਹਾਰਾਜ ਦੀ, ਮੈਂ ਕੀ ਝੂਠ ਬੋਲਦਾ?
ਸੱਚੀ ਆਹੀ ਗੱਲ ਸੀ?
ਹੋਰ ਕੋਈ ਗੱਲ ਨਹੀਂ ਤੀ। ਇਹ ਕਹਿੰਦਾ ਮੈਂ ਦੱਸ ਦੂੰ ਭਰਜਾਈ ਨੂੰ ਵੀ ਇੰਨਾ ਪਿਆਰ ਕਰਦਾ। ਮੈਂ ਕਿਹਾ ਨਾ ਨਾ ਦੱਸੀ ਨਾ। ਤੁਸੀਂ ਦੱਸੋ, ਤੁਹਾਨੂੰ ਪਾਣੀ ਪੂਣੀ ਲੈ ਕੇ ਦੇਵਾਂ ਜੀ?
ਪਾਣੀ ਤਾਂ ਨਹੀਂ ਪੀਣਾ, ਜੇ ਜੂਸ ਹੈਗਾ ਜੂਸ ਲਿਆ ਦਿਓ, ਮੈਂ ਤਾਂ ਜੂਸ ਬਾਹਲਾ ਪੀਂਦੀ ਆ।
ਇਹ ਤਾਂ ਹੁਣੀ ਜੂਸਾਂ ਸ਼ੁਰੂ ਹੋ ਗਈ, ਇਹ ਲਾਊ ਖੁੰਝੇ ਮੈਨੂੰ।
ਕਿਵੇਂ?
ਕੁਛ ਨਹੀਂ ਜੀ, ਕੁਛ ਲਿਆ ਨਾ ਜੂਸ ਦੀ ਕਿਹੜਾ ਇਹ ਤਾਂ ਸ਼ੇਰਾਂ ਦਾ ਬਹੁਤ। ਸਰ ਤੁਹਾਡੇ ਪਰਿਵਾਰ ਠੀਕ ਨੇ ਬੰਦੇ, ਸ਼ੇਰਾ ਤਾਂ ਉੱਥੇ ਰੱਖਦੇ ਨੇ, ਲਾਹੀ ਨਹੀਂ ਉਹਨਾਂ ਨੇ।
ਨਾ ਉਹ ਫਿਰ ਭਾਰ ਲੱਗਦਾ ਸੀ ਨਾ ਉਹਨਾਂ ਨੂੰ ਤਾਂ ਕਰਕੇ।
ਕਿਹੜਾ ਭਾਰ ਲੱਗਦਾ ਤੀ ਕਾਲੀ ਕਾਲੀ ਚ ਮੈਨੂੰ ਵੀ ਨਹੀਂ ਪਤਾ ਲੱਗਿਆ, ਮੈਂ ਵੀ ਐਂ ਭੱਜਿਆ ਲੈ ਕੇ ਤੈਨੂੰ। ਚਲ ਕੋਈ ਨਾ, ਆਪਾਂ ਲਾ ਦਾਂਗੇ, ਇਹ ਕਿਹੜਾ ਵਹਿਮ ਆ ਕੋਈ
ਚੱਲ ਕੋਈ ਨਾ, ਮੈਂ ਲਾ ਦਿੰਦੀ ਆ।
ਹੈਂ। ਚੱਲ ਫਿਰ ਲਾ ਦੇ, ਧੱਕਾ ਜਿਹਾ ਕਰ ਦੋ ਇੰਨਾ, ਮੈਂ ਤਾਂ ਕੀ ਕਹਿਣਾ। ਪਿਆਰ ਨਾਲ ਲਾਏ ਵੈਸੇ। ਹਾਏ ਹਾਏ ਹੌਲੀ ਹੋ ਗਏ
ਵੈਸੇ ਸਿਹਰਾ ਬਾਹਲਾ ਸੋਹਣਾ ਹੈ ਨਾ ਤੁਹਾਡਾ।
ਹੈਂ। ਬਸ ਐਂ ਨੂੰ ਜੜਾ ਲਓ ਹੁਣ, ਸੀਸੇ 'ਚ ਪਾ ਕੇ ਰੱਖ ਲਿਓ।
ਮੈਂ ਚੜਾਵਾਂ
ਉਹ ਕਰਾ ਲਾਂ ਤਾਂ ਗਾਹਾਂ ਦੀ ਗਾਹਾਂ ਕੋਈ ਉਹ
ਨਾ, ਘਰ ਵਾਲੀ ਕਿਹੜੀ ਸਿਰੇ ਚੜਾਉਂਦੀ ਹੁੰਦੀ ਆ?
ਪਤਾ ਨਹੀਂ ਨਾ ਜੀ, ਕਦੇ ਇੰਨਾ ਟਾਈਮ ਨਹੀਂ ਮਿਲਿਆ ਪਿਆਰ ਪੂਰ ਕਰਨ ਦਾ ਵਿਆਹ ਜੀ ਦਾ
ਤੁਹਾਡਾ ਪਹਿਲਾ ਵਿਆਹ ਹੋਇਆ ਤਾਂ ਹੋਇਆ ਸੀ।
ਹੈਂ। ਅੱਛਾ ਜੀ, ਫਿਰ ਉਹ ਤਾਂ ਹੁਣ ਬਹੁਤ ਜ਼ਮਾਨੇ ਦੇ ਪਹਿਲਾਂ ਦੀਆਂ ਗੱਲਾਂ ਹੋ ਗਈਆਂ, ਉਹ ਤਾਂ ਨੀ ਧਿਆਨ 'ਚ ਹੈਗਾ। ਹੁਣ ਤਾਂ ਮੇਰੇ ਤੁਸੀਂ ਆਲੇ ਦੁਆਲੇ ਘੁੰਮਦੇ ਹੋ, ਬਸ ਤੁਸੀਂ ਰਹਿ ਗਏ ਖਾਬਾਂ 'ਚ।
ਚੱਲ ਠੀਕ ਆ।
ਤੇ ਫਿਰ ਇਸੇ ਮੈਂ ਜਾਇਆ ਮੈਂ ਮੁੰਡੇ ਨਾਲ, ਤੁਸੀਂ ਨੇ ਰੈਸਟ ਰੁਸਟ ਕਰੋ ਮਾੜੀ ਮੋਟੀ, ਜੂਸ ਤਾਂ ਲਿਆ ਦਾਂਗੇ।
ਜੂਸ ਜੂਸ।
ਹੈ ਤੂੰ ਸਾ
ਉਹ ਵਾਹ ਓਏ ਪੰਜ ਸਿਆਂ ਪੈ ਗਿਆ ਹੈ।
ਉਹ ਹੋਰ ਬਾਹਰ ਥੱਕ ਜੇ ਗਏ ਪੈ ਗਏ ਤੇ।
ਉਹ ਮੈਨੂੰ ਵੀ ਤੇਰੀ ਭਲੇ ਲਈ ਟਾਈਮ ਥੋੜਾ ਜ਼ਿਆਦਾ ਹੀ ਲੱਗ ਗਿਆ, ਕਿਉਂ ਵਿਚਾਰੀ ਉੱਪਰ ਆਇਆ ਕਰਦੀ ਹੈ ਨਾ ਹਜੇ।
ਆਇਆ ਬਾਈ ਆਇਆ। ਫਿਰ ਤੂੰ ਐਂ ਕਰ ਬਾਈ, ਬੋਤਲ ਲਿਆ ਯਾਰ, ਪੈਗ ਤੇ ਖੁਸ਼ੀ ਵਾਲੀ ਆ।
ਉਹ ਤੈਨੂੰ ਦਾਰੂ ਤੋਂ ਬਿਨਾਂ ਕੋਈ ਕੰਮ ਨਹੀਂ ਯਾਰ।
ਓਏ ਨਹੀਂ ਖੁਸ਼ੀ ਵਾਲੀ ਆ,
ਉਹ ਵਿਚੋਲਾ ਸਾਹਿਬ ਜਮੀ ਉੱਠ ਕੇ ਮੈਂ ਢਿੱਲੇ ਵਾਲੇ ਹੋਏ ਪਏ ਹੋ।
ਢਿੱਲੇ ਦਾ ਕਰਨ ਨਾ ਟਾਕੀ ਖਲਾਈ ਦਿੱਤੀ ਆ, ਨਾ ਤੇਰੀ ਬਾਰ ਲਗਾਈ ਦਿੱਤੀ ਆ।
ਤੂੰ ਹੈਗਾ ਵਿਚੋਲਾ, ਤੂੰ ਲੱਗ ਹੀ ਨਹੀਂ ਹੈਗਾ, ਠੀਕ ਹੈ। ਉਹ ਤਾਂ ਇਹ ਦੋਨੇ ਚੀਜ਼ਾਂ ਦਾ ਲੈ ਗਿਆ।
ਥੋੜਾ ਪਿਆਰ ਵਾਲਾ ਫਿਰ।
ਪਿਆਰ ਤਾਂ ਚੱਲ ਹੈਗਾ ਯਾਰ, ਮੁਸਕ ਵਾਲੀ ਮਾਰ, ਦਾਰੂ ਘੱਟ ਪੀਆ ਕਰ ਯਾਰ ਭਾਈ ਨਾ ਤੂੰ।
ਤੂੰ ਬਹੁਤ ਤੇਰੇ ਵਿਆਹ 'ਚ ਹੀ ਪੀਤੀ ਆ, ਖੁਸ਼ੀ ਵਾਲੀ ਆ। ਸੱਚੂ ਐਂ ਕਰ ਯਾਰ, ਪੰਨੇ ਮੈਂ ਬੋਤਲ ਲੈ ਕੇ ਆ।
ਪੰਨੇ ਤੂੰ ਪਹਿਲੀ ਪਿਆ ਬੋਤਲ, ਹੁਣ ਤੈਨੂੰ ਕੀ ਕਰਨੀ ਐ ਭਾਈ ਨਾ ਤੂੰ ਸਵੇਰ ਦਾ ਪੀ ਜਾਂਦਾ ਦਾਰੂ, ਸਵੇਰ ਦਾ।
ਉਹ ਦਾਰੂ ਸਰਦਾ ਨੀ ਯਾਰ। ਉਹ ਖੁਸ਼ੀ ਵਾਲੀ ਆ,
ਉਹ ਖੁਸ਼ੀ ਮਕਲਾਵੇ ਤੇ ਇਹ ਯਾਰ ਮਰਨਾ ਹੁਣ।
ਕਦੇ ਵਿਆਹ ਕੇ ਲੈ ਯਾਰ।
ਤੂੰ ਐਂ ਕਰ, ਮੇਰੀ ਲੈ ਆਇਆ, ਮੈਂ ਬਹਿ ਕੇ ਲੈ ਆਇਆ, ਕਾਰ ਵਿਹਾਰ ਵਧੀਆ ਹੋ ਗਏ ਸਾਰੇ।
ਅੱਛਾ ਕਿਉਂ ਯਾਰ ਹੁਣ
ਹੁਣ ਤੂੰ ਘਰੇ ਜਾ, ਕਿਉਂ ਤੂੰ ਛੱਤਰ ਖਾਇਆ ਆਪਦੀ ਘਰੇ ਵਾਲੀ ਤੋਂ ਨਾਲੇ ਜੇ ਨਾ ਹੋਣ ਗਿਆ ਕਿਉਂ?
ਹੈ ਦੇਖ ਹੈ ਐ ਨਾ ਕਰ ਯਾਰ, ਦਾਰੂ ਲੈ ਕੇ ਆ, ਪੀ ਕੇ ਪੈਗ ਲਾ ਕੇ ਜਾਊਂ ਮੈਂ ਤਾਂ।
ਤੂੰ ਐਂ ਕਰੀ ਫਿਰ, ਨਾਲੇ ਮੈਂ ਲੈ ਲੂੰ ਇੱਕ ਅੱਧਾ, ਸ਼ਾਮ ਨੂੰ ਆਈ ਦੁਬਾਰੇ।
ਤੇ ਫਿਰ ਐਂ ਕਰ, ਮੈਂ ਨਾ ਘਰੇ ਹੁਣ ਨਾ ਨੂੰ ਕਿ ਕੱਪੜੇ ਲੈ ਬਾਦ ਕੇ ਉਹਨਾਂ ਲੈ ਕਾਕੂ ਪਾ ਕੇ ਮੈਂ ਠੀਕ ਆ।
ਹੂੰ ਹੂੰ ਹਾਂ ਹਾਂ ਜਾ ਜਾ ਬਸ ਠੀਕ ਹੈ, ਹੱਥ ਨਹੀਂ ਮਿਲਦਾ ਭਾਜਾ, ਬੁਰਸ ਵਰਸ ਕਰਕੇ ਆਈ ਨਾਲੇ ਆਉਂਦਾ ਹੋਇਆ ਹੁਣ।
ਹਾਂ ਚੱਲ ਆਪਾਂ ਹੱਥ ਨਹੀਂ ਮਿਲਦਾ ਚੰਗਾ ਫਿਰ। ਹਾਂ ਠੀਕ ਠੀਕ ਆ ਬਾਈ।
ਬੜਾ ਪੜਾ ਵੀ ਦੇ ਲੈ ਦਾਰੂ ਦਾ। ਤੂੰ ਚਲੋ ਜਮੀ ਯਾਰ ਢੇਈ ਢਾਈ ਬੈਠਾ, ਕੀ ਗੱਲ ਹੋ ਗਈ?
ਮੈਂ ਕੀ ਬੋਲਾਂ ਹੁਣ, ਕਾਰ ਵਿਹਾਰ ਸਾਰੇ ਹੋ ਗਏ। ਮੈਨੂੰ ਐ ਸੀ ਮੈਂ ਚੱਲ ਆਪਣਾ ਹਿਸਾਬ ਕਿਤਾਬ ਜਿਹਾ ਕਰ ਲੈਂਦੇ।
ਹਿਸਾਬ ਕਿਤਾਬ ਨੂੰ ਕਿਹੜਾ ਆਪਾਂ ਇੰਜਨ ਬੰਨਿਆ ਸੀਗਾ, ਹਿਸਾਬ ਕਿਤਾਬ ਤਾਂ ਹੁੰਦੇ ਹੀ ਰਹਿਣੇ, ਕੋਈ ਨਾ। ਆਪਾਂ ਨੂੰ ਕਿਹੜਾ ਹੁਣ ਲਿਹਾਜ਼ ਪੈ ਗਈ ਬਸ ਆਪਣੀ, ਐ ਮੰਨ ਲਓ ਹੁਣ ਜਵਾਕਾਂ ਨੇ ਗਾਹਾਂ ਕਿਆਰ ਬਿਹਾਰ ਹੋਣਗੇ।
ਦੇਖ ਲਾਣੇਦਾਰਾ, ਉਹਦੇ ਗੱਲ ਹੋਈ ਸੀ ਆਪਣੀ, ਕਹਿੰਦਾ ਹਿਸਾਬ ਮੈਂ ਵੀ ਨਾਲ ਦੀ ਨਾਲ ਤੇਰਾ ਹਿਸਾਬ ਕਿਤਾਬ ਕਰ ਦੂੰ ਵੀ ਵਿਆਹ ਚੱਲਦੇ ਚੱਲਦੇ।
ਉਹ ਕੋਈ ਨੀ, ਹੁਣ ਪਤਾ ਗੱਲ ਕੀ ਹੈ, ਉਹ ਤਾਂ ਚੱਲ ਹੁਣ ਕਿਹਾ ਜਾਂਦਾ ਉਦੋਂ, ਉਹ ਪੈਸੇ ਵਿਆਹ ਦੀ ਵਾਲੇ ਲੱਗੇ ਹੁਣ ਆਪਣੇ।
ਵਿਆਹ ਤੇ ਕੀ ਖਰਚਾ ਹੋਇਆ ਤੇਰਾ? ਬਰਾਤ ਕੋਈ ਤੂੰ ਨਹੀਂ ਲੈ ਕੇ ਗਿਆ, ਹੋਰ ਕੋਈ ਕਾਰ ਵਿਹਾਰ ਤੈਂ ਨਹੀਂ ਕੀਤੇ ਹੈਗੇ।
ਬਰਾਤ ਵਾਲਾ ਤਾਂ ਆਪ ਹੀ ਨਹੀਂ ਆਏ ਨਾ, ਮੇਰੇ ਤਾਂ ਫੁੱਲ ਮੂਡ ਦੀ ਵੀ ਲੈ ਕੇ ਜਾਊਂ, ਆਈ ਨਹੀਂ ਕੋਈ ਬਰਾਤ ਵਾਲਾ।
ਇਹ ਤਾਂ ਹੁਣ ਤੂੰ ਟਾਲ ਮਟੋਲੇ ਜੇ ਕਰੀ ਜਾਂਦਾ, ਪੈਸੇ ਦੇਣ ਦਾ ਮਾਰਾ ਸਭ ਪਤਾ ਮੈਨੂੰ।
ਨਾ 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 ਨਾ, ਉਹ ਤਾਂ ਗੱਲ ਤੇਰੀ ਗਲਤ ਹੈ, ਆਪਾਂ ਜੀਰੀ ਵੱਢ ਕੇ ਤੇਰੇ ਸਾਰੇ ਰੁਪਈਏ ਦੇ ਦਾਂਗੇ।
ਫਿਰ ਤੂੰ, ਮੈਂ ਤੈਨੂੰ ਉਦੋਂ ਕਿਹਾ ਸੀ ਵੀ ਰੁੱਕ ਕੇ ਕਰਾ ਦੂੰ ਮੈਂ ਤੈਨੂੰ ਰਿਸ਼ਤਾ, ਉਹ ਤਾਂ ਤੂੰ ਕਹਿੰਦਾ ਸੀ ਵੀ ਛੇਤੀ ਡੋਲਾ ਲਿਆ ਦੇ ਮੈਨੂੰ।
ਉਹ ਹੁਣ ਮੈਂ ਕਿਹੜਾ ਪਾਏਦਾ, ਉਹ ਤਾਂ ਮੈਂ ਚਲੋ ਵਧੀਆ ਤੇਰਾ ਧੰਨ ਭਾਗ ਭਾਈ ਤੂੰ ਲਿਆ ਕੇ ਦਿੱਤਾ।
ਫਿਰ ਤੂੰ ਗੁਣ ਤਾਂ ਮੰਨ।
ਗੁਣ ਮੈਂ ਮੰਨਦਾ ਤੇਰਾ, ਮੈਂ ਇੱਕ ਇੱਕ ਰੁਪਈਆ ਨਹੀਂ ਰੱਖਦਾ, ਸਾਰੇ ਰੁਪਈਏ ਦੇਊਂਗਾ, ਪਰ ਦੇਊਂਗਾ ਜੀਰੀ ਵੱਢ ਕੇ। ਹੁਣ ਹੈ ਹੀ ਨਹੀਂ ਕਿੱਥੇ ਦੇ ਮਾਂ।
ਫਿਰ ਮੈਂ ਤੈਨੂੰ ਉਦੋਂ ਕਿਹਾ ਸੀ ਵੀ ਕੁੜੀ ਵੀ ਆਪਾਂ ਜੀਰੀ ਵੱਢ ਕੇ ਲੈ ਆਵਾਂਗੇ।
ਉਹ ਯਾਰ ਮੈਂ ਤਾਂ ਲੱਗੀ ਵੀ ਤੀ ਅੱਗ ਵਿਆਹ ਕਰਾਉਣ ਦੀ ਬਿਨ, ਹੁਣ ਮੈਂ ਭੱਜ ਗਿਆ ਕਿਤੇ, ਦੇਊਂਗਾ ਰੁਪਈਏ। ਠੰਡ ਤਾਂ ਰੱਖ ਤੂੰ, ਨਾ ਕਹਿਣਾ ਹੁਣ ਹੀ ਕੱਢ ਕੇ ਰੱਖ ਦੇ ਲੱਖ ਰੁਪਈਏ ਇੱਥੇ ਕਿ ਨਹੀਂ ਹੋ।
ਮਰਜ਼ੀ ਆ ਯਾਰ ਤੇਰੀ, ਇਹ ਤਾਂ ਹੁਣ ਮੁੱਕਰਨ ਵਾਲੀਆਂ ਗੱਲਾਂ ਹੀ ਨੇ ਤੇਰੀਆਂ।
ਮੈਂ ਮਰਜ਼ੀ ਤਾਂ ਹੀ ਗਿਆ। ਨਾ ਨਾ ਮੁੱਕਰਦਾ ਨਹੀਂ, ਪੈਸੇ ਤੇਰੇ ਖਰੇ ਨੇ, ਮੈਂ ਪਰ ਦੇਊਂਗਾ ਜੀਰੀ ਵੱਢ ਕੇ।
ਫਿਰ ਐਂ ਕਰ ਲੈਨੇ ਬੁੜੇ ਆਪਾਂ, ਫਿਰ ਜੀ ਤੱਕ ਦਾ ਆਪਾਂ ਵਿਆਜ ਲਾ ਲੈਨੇ ਆ।
ਕਦੋਂ ਤੂੰ ਬੁੜਾ ਕਹਿ ਕੇ ਸਾਰੇ ਕੰਮ ਦੀ ਪੱਟੀ ਮੇਸ ਕਰ ਦਿੰਦਾ। ਹੁਣ ਮੈਂ ਜੇ ਐ ਆਹ ਗੱਲ ਹੈ, ਫਿਰ ਮੈਂ ਝੁੱਗਾ ਵੀ ਚੱਕ ਜੂ, ਮੈਂ ਜਮੀ ਵੀ ਨਹੀਂ ਦੇਣੇ।
ਝੁੱਗਾ ਤਾਂ ਲਾਣੇਦਾਰਾ ਫਿਰ ਤੂੰ ਕੀ ਚੱਕ ਜਾਏਗਾ? ਜੇ ਅਸੀਂ ਰਿਸ਼ਤੇ ਕਰਾਉਣੇ ਆ ਤਾਂ ਤੜਾਈ ਵੀ ਬਥੇਰੇ ਨੇ।
ਚਲੋ ਉਹ ਤਾਂ ਗੱਲ ਕਾਹਨੂੰ, ਰੁਪਈਏ ਮੈਂ ਕਿਹੜਾ ਤੇਰੇ ਰੱਖਦਾ ਯਾਰ। ਚਲ ਹੋਰ ਕਰ, ਜੇ ਤੂੰ ਬਾਹਲੀ ਕਹਿਣਾ ਆਪਾਂ 50,000 ਚ ਨਿਬੇੜ ਲੈਣਾ, ਚੱਕ ਹੁਣ ਹੀ ਰੁਪਈਏ ਦੇ ਦਿੰਦਾ।
ਤੂੰ ਯਾਰ ਮੈਨੂੰ ਤਾਂ ਤੇਰਾ 50 ਵੀ ਨਹੀਂ ਚਾਹੀਦਾ, 50 ਵੀ ਰੱਖ ਤੂੰ ਕੋਲੇ।
ਚਲ ਫਿਰ ਐਂ ਠੀਕ ਹੈ, ਜੇ ਐਂ ਚੱਕ ਕਰਨਾ ਨਾ।
ਗਰੀਬ ਦਾ ਹੱਕ ਖਾ ਕੇ ਨਾ ਸੁਖੀ ਤੂੰ ਵੀ ਨਹੀਂ ਰਹਿੰਦਾ, ਬਸਦੀ ਹੁਣ ਤੇਰੇ ਵੀ ਨਹੀਂ ਹੈਗੀ।
ਉਹ ਤੂੰ ਜਾ ਕੰਮ ਕਰ, ਉਹ ਤਾਂ ਰਾਜ ਕਰੂ ਰਾਜ, ਤੂੰ ਬਸਣ ਦੀ ਗੱਲ ਕਰਦਾ ਹੈਂ।
ਆਹੋ,
ਵਿਚੋਲਾ ਇਹੋ ਜਿਹਾ ਹੋਵੇ ਦੇਖ ਲੈ, ਸਾਰੇ ਰੁਪਈਏ ਛੱਡ ਗਿਆ ਵਿਚਾਰਾ।
ਇਹ ਤਾਂ ਨਿਕਲ ਜਾਣਗੇ।
ਕੋਈ ਨਹੀਂ ਕੋਈ ਨਹੀਂ, ਜਾ ਕੰਮ ਕਰ, ਨਿਕਲ ਜਾਣਗੇ। ਆ ਮੋਟਰਸਾਈਕਲ ਕਿਹੜੇ ਆ ਗਏ? ਆਏ ਹਾਏ,
ਰੋਕ ਰੋਕ ਮਾਮਾ ਰੋਕ, ਆਹ ਖੜਾ ਦੇਖ ਮੂਹਰੇ।
ਚਾੜਤਾ ਜਾਂਦਾ।
ਉਹ ਬਾਹਲੇ ਦਿਨ ਬਹੁਤ ਆਇਆ ਪੁੱਤ।
ਨਾ ਚੱਲਿਆ ਕਿ ਤੂੰ ਬੁੜਿਆ
ਹਾਂ,
ਕੀ ਹੋ ਗਿਆ?
ਚਾੜਦਾ ਜਾਂਦਾ।
ਹਾਂ ਹਾਂ, ਨਾ ਨਾ, ਕਰਾ ਲਿਆ, ਆਪਾਂ ਕਰਾ ਲਿਆ,
ਕਰਾਤੀ ਸਾਰੇ ਪਿੰਡ 'ਚ ਬੇਇੱਜ਼ਤੀ। ਆ ਜਵਾਕ ਦੀ ਰੋਲਤੀ ਜ਼ਿੰਦਗੀ ਦਾ ਚੌਰਿਆ।
ਉਹ ਚਾਚਾ, ਉਹ ਤੈਨੂੰ ਮਾੜੀ ਮੋਟੀ ਤਾਂ ਸ਼ਰਮ ਹੋਣੀ ਚਾਹੀਦੀ ਸੀਗੀ, ਐਡੀ ਉਮਰ ਹੋਈ ਪਈ ਆ, ਦਾੜੀ ਕਿਤੇ ਸ਼ਰਮ ਮੰਨਦਾ।
ਕੁਛ ਨਹੀਂ ਹੁੰਦਾ।
ਚਿੱਟੀ ਦਾੜੀ ਆ ਤੇਰੀ ਚੌਰੇ ਦੀ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਯਾਰ ਸਾਡੀ ਪਿੰਡ 'ਚ ਬੇਇੱਜ਼ਤੀ ਕਰਾਤੀ, ਮੈਂ ਮੈਂਬਰ ਆ ਪਿੰਡ ਦਾ।
ਉਹ ਤੂੰ ਕੀ ਮੈਂਬਰ ਕੀ ਟੱਟੂ ਦਾ ਹੈਗਾ? ਤੈਨੂੰ ਕੁੱਤਾ ਨਹੀਂ ਪੁੱਛਦਾ ਪਿੰਡ 'ਚ, ਉਰੇ ਆ ਕੇ ਚੜ ਕੇ ਆਇਆ ਨੂੰ ਜਿਹੜਾ ਆਉਂਦਾ।
ਉਹ ਫਿਰ ਤੇਰੇ ਤੇ ਜ਼ੋਰ ਚੱਲੂ, ਹੋਰ ਕਿਹਦੇ ਜ਼ੋਰ ਚੱਲੂਗਾ?
ਹਾਂ,
ਤੇਰੇ ਦੀ ਪੁੱਗੂਗੀ ਸਾਰਿਆਂ ਦੀ।
ਆ ਪੁੱਗੂ ਮੇਰੇ ਤੇ।
ਤੈਨੂੰ ਮਾੜੀ ਮੋਟੀ ਤੈਨੂੰ ਸ਼ਰਮ ਚਾਹੀਦੀ ਸੀ ਚਾਚਾ।
ਜਿਹੜਾ ਤਾਂ ਚੰਦ ਚਾੜਿਆ ਇਹ।
ਉਹ ਸ਼ਰਮ ਨੂੰ ਮੈਂ ਕਤਲ ਕੀਤਾ ਕੋਈ? ਮੈਂ ਕਤਲ ਕੀਤਾ ਕੋਈ? ਵਿਆਹ ਹੀ ਕਰਾਇਆ।
ਨਹੀਂ ਕਤਲ ਨਹੀਂ, ਕਤਲ ਨੂੰ ਘੱਟ, ਐਡਾ ਤੇਰਾ ਜਵਾਕ ਹੈ, ਹੈ ਬਰੋਬਰ ਦਾ ਹੋਇਆ ਖੜਾ, ਵਿਆਹ ਇਹਦਾ ਕਰਨਾ ਸੀਗਾ।
ਓਏ ਮਾਮੇ, ਮੈਂ ਤੈਨੂੰ ਕਿਹਾ ਸੀ ਇਹ ਨਹੀਂ ਗੱਲਾਂ ਨਾ ਸਮਝਦੇ, ਨਹੀਂ ਸਮਝਦੇ। ਤੂੰ ਕਹਿੰਦਾ ਮੈਂ ਇਕੱਠ ਕਰਕੇ ਲੈ ਕੇ ਜਾਊਂ, ਫਲਾਨਾ ਕਰਕੇ ਲੈ ਕੇ ਜਾਊਂ। ਮੈਂ ਕਹਿੰਦਾ ਗਲਾ ਤੱਪੀ ਦਿੰਦਾ ਇਹਦਾ,
ਆ ਜਾ ਤੂੰ ਇੱਧਰ ਆ
ਉਹ
ਮੈਂ ਕਹਿੰਦਾ ਨਿਬੇੜ ਦੂੰ
ਜਾ,
ਨਹੀਂ ਨਹੀਂ ਨਹੀਂ, ਐ ਨਹੀਂ ਹੁੰਦਾ।
ਇਹਨੂੰ।
ਮੈਂ ਪਹਿਲਾਂ ਹੀ ਦੱਸਦਾ ਸੀ, ਮੈਂ ਕਿਹਾ ਵੀ ਕਾਹਨੂੰ ਕਾਹਨੂੰ ਕੁੱਟਣਾ ਹੈ।
ਹਾਂ, ਉਹ ਤੂੰ ਹੋਰ
ਆ ਜਾ, ਆਓ ਹੁਣ
ਜਾ ਟਿਕ
ਆ ਨਾ, ਤੈਨੂੰ ਦੱਸੂ ਪਤਾ
ਆ ਜਾਓ,
ਜਾ, ਟਿਕ
ਮੈਂ
ਆ ਜਾਓ,
ਜਾ
ਜਾ, ਟਿਕ ਜਾ,
ਆ ਜਾਓ, ਕੱਲੇ ਨੂੰ ਕੱਲਾ ਜਿਹੜਾ ਮਰਜ਼ੀ ਆ ਜਾਓ,
ਇਹ ਚਾਂਬੜਿਆ ਆਪ ਨਾਲੇ ਆ ਕੇ
ਟਿਕ ਜਾ, ਟਿਕ ਜਾ, ਟਿਕ ਜਾ, ਓਏ
ਉਹ ਤੂੰ
ਉਹ ਤਾਂ ਪਿਆ ਮੇਰੇ ਕਾਲੋਂ ਤੈਨੂੰ ਬਚਾਲੋਂ।
ਆ ਜਾ ਓਏ।
ਓਏ, ਟਿਕ ਜਾ, ਟਿਕ ਜਾ, ਟਿਕ ਜਾ।
ਜੀ ਆਹ ਕੌਣ ਨੇ? ਨਾਲੇ ਲੜੀ ਕਾਹਤੋਂ ਜਾਂਦੇ ਨੇ ਤੁਹਾਡੇ ਨਾਲ?
ਉਹ ਨਾ ਜੀ ਨਾ, ਲੜਦੇ ਕਾਹਨੂੰ ਨੇ? ਆਹ ਤਾਂ ਆਪਣਾ ਮੁੰਡਾ ਹੈ, ਆਹ ਆਪਣਾ ਪੁਰਾਣਾ ਰਿਸ਼ਤੇਦਾਰ ਹੈ ਤੇ ਆਹ ਇਹਦਾ ਦੋਸਤ ਹੈ, ਤੇ ਮਖੌਲ ਕਰਦੇ ਦੀ ਉਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਲੜਦੇ ਕਾਹਨੂੰ ਨੇ? ਤਾਂ ਬਸ ਇਹਨਾਂ ਦੇ ਊਈਂ ਤੁਸੀਂ ਮਿਲਦੇ ਆ, ਅਸੀਂ ਐਂ ਮਿਲਦੇ ਹੁੰਦੇ ਆ ਬਸ।
ਅੱਛਾ ਅੱਛਾ,
ਉਹ ਰਾਜਾ
ਹਾਂ,
ਆਜੋ ਫਿਰ ਚਾਹ ਪਾਣੀ ਪੀ ਲਓ ਅੰਦਰ।
ਆ ਜਾ ਪੁੱਤ, ਇਹ ਤੇਰੀ ਨਵੀਂ ਮੰਮੀ, ਆ ਜਾ, ਮਿਲ ਲੈ ਮੰਮੀ ਨੂੰ।
ਜਨਾਨੀ ਬੜੀ ਟੌਪ ਦੀ ਲੈ ਉਹ ਬੁੜਾ ਜਾ।
ਮਾਮਾ ਮਾੜਾ ਮੋਟਾ ਦੇਖ ਕੇ ਬੋਲ ਯਾਰ।
ਓਏ ਮਾਮਾ, ਤੂੰ ਤਾਂ ਸ਼ਰਮ ਮੰਨ ਲੈ, ਤੇਰੀ ਤਾਂ ਭੈਣ ਲੱਗਦੀ ਐ।
ਓਏ ਚੱਲ ਕੋਈ ਨਾ,
ਜਨਾਨੀ ਦੇਖ ਕੇ ਉਹੀ ਡੁੱਲੇ ਜਾਣਾ।
ਹਾਂ, ਟੀਵੀ ਦੇਖੀ ਨੇ ਪਹਿਲੇ ਬਦਲ ਜਾਣਾ ਖਾਸਾ ਤੂੰ ਵੀ।
ਇਹ ਬੁੜਾ ਜਾਉ ਚੰਦ ਵਧੀਆ ਚੜ ਗਿਆ।
ਪਹਿਲਾਂ ਕਿਵੇਂ ਅੱਗ ਮਚਾਉਂਦਾ ਸੀ, ਹੁਣ ਕਿਵੇਂ ਠੰਡਾ ਪੈ ਗਿਆ ਓਏ, ਹੁਣ ਐਂ ਜੀ ਕਰੀ ਜਾਂਦਾ।
ਹਾਂ
ਉਹ ਮਾਮਾ ਖੜਾ ਹੀ ਕਰਨਾ, ਫੜ ਲਾਂਗਾ ਗਲ ਜਾ ਕੇ ਹੁਣ ਚੌਰੇ ਦਾ।
ਓਏ ਓਏ, ਮੇਰੀ ਗੱਲ ਸੁਣ, ਜਨਾਨੀ ਮੂਹਰੇ ਨਹੀਂ ਹੈਗੀ ਗੱਲ ਕਰੀ ਹੁੰਦੀ, ਆਪਾਂ ਬਹਿ ਕੇ ਪਿਆਰ ਨਾਲ ਗੱਲ ਕਰਾਂਗੇ।
ਓਏ ਮਾਮਾ ਤੂੰ ਯਾਰ ਤੇਰੀ ਕਿਉਂ ਏਡੀ ਸ਼ਰਮ ਲਹੀ ਐ?
ਉਹ ਮਾਮਾ ਤੂੰ ਕਿਉਂ ਬਦਲ ਜਾਂਦਾ ਹੈ?
ਜਨਾਨੀ ਦੇਖ ਕੇ ਉਹਦੀ ਬਦਲ ਗਿਆ ਤੂੰ।
ਵੀਰ ਜੀ ਆਜੋ ਚਾਹ ਪੀ ਲਓ,
ਉਹ ਕੋਈ ਨਾ,
ਆ ਜਾਓ ਭਾਈ, ਆਇਓ ਬੱਚਾ ਬਣਾ ਲਓ ਭਾਈ, ਬਣਾਓ।
ਆ ਗਏ ਜੀ, ਆ ਗਏ। ਆ ਜਾਓ, ਚਾਹ ਦੀ ਹਾਕ ਪੈ ਗਈ, ਚਾਹ ਪੀ ਲਈ, ਆ ਜਾਓ, ਆ ਜਾਓ।
ਹਾਂ, ਚਲੋ ਚਲੋ
ਤੂੰ ਹੀ ਝੁਲਸਲਾ, ਤੂੰ ਹੀ ਝੁਲਸਲਾ।
ਉਹ ਮਾਮਾ
ਚਲੋ,
ਹਾਂ,
ਓਏ ਯਾਰ ਕੀ ਬੰਦਾ ਇਹ?
ਓਏ ਚਾਹ ਤਾਂ ਪੀ ਲਓ, ਆ ਜਾਓ।
ਕੁਛ ਨਹੀਂ ਹੁੰਦਾ, ਚਾਹ ਬਣਾਓ, ਚਲੋ ਚਲੋ, ਆ ਜਾਓ ਪੁੱਤ, ਚਾਹ ਪੀਓ ਤੁਸੀਂ ਵੀ, ਆ ਜਾਓ।
ਓਏ ਚਾਹ ਪੀ ਲਈਏ।
ਇੰਨੀ ਸੀ ਤਾਂ ਮੇਰਾ ਕੱਪੜਾ ਰੰਗ ਬਟਾਉਣਾ ਜਿੰਨੀ ਸੀ ਮਾਮਾ ਤੂੰ ਬਟਾ ਗਿਆ। ਤੂੰ ਕਰਤਾ ਕੋਈ ਗੱਲਬਾਤ ਯਾਰ, ਉਹ ਇੱਥੇ ਨਿਬੇੜ ਦੇ ਸਾਰੀ।
ਓਏ ਹੈ ਨਹੀਂ ਗੱਲ ਹੁੰਦੀ, ਕੱਲੇ ਕੱਲੇ ਨੂੰ ਵੱਢਾਂਗੇ।
ਕੱਲੇ ਨੂੰ ਕੀ ਮਕਾਨ ਵੱਢੇਗਾ? ਹੁਣ ਤਾਂ ਕੁਝ ਹੁੰਦਾ ਨਹੀਂ ਹੈਗਾ।
ਓਏ ਨਹੀਂ, ਓਏ ਤੂੰ ਸਾਹਮਣੇ ਨਹੀਂ ਇਹ ਰੌਲਾ ਪਾਈਦਾ ਹੁੰਦਾ।
ਚਾਹ ਪੀ ਲਓ।
ਆ ਗਏ, ਆ ਗਏ।
ਆਉਣੇ ਹੀ ਆਉਣੇ, ਇੱਕ ਮਿੰਟ। ਉਹ ਮਾਮਾ ਸਾਰੀ ਗੱਲਾਂ ਛੱਡ, ਹੁਣ ਇਹਦਾ ਕੀ ਬਣੂ? ਉਰੇ ਓਏ।
ਇਹਦਾ ਹੁਣ ਓਏ ਯਾਰ, ਹੁਣ ਤਾਂ ਉਹਨੇ ਜਿਹੜਾ ਕੰਮ ਕਰਨਾ ਸੀ ਕਰਤਾ, ਲਿਆਇਆ ਹੁਣ ਘਰੇ ਉਹ। ਹੁਣ ਆਪਾਂ ਕੁਝ ਨਹੀਂ ਕਰ ਸਕਦੇ, ਜੇ ਉਹਦੇ ਸੱਟ ਪੇਟ ਮਾਰਦੇ ਆ ਤਾਂ ਵੀ ਆਪਣੇ ਤੇ ਕੇਸ ਬਣਦਾ ਉਲਟ।
ਹਾਂ ਉਹ ਮਾਮਾ ਤੈਂ ਤਾਂ ਕਹਿਤਾ, ਤੈਂ ਤਾਂ ਕਹਿ ਕੇ ਸਰ ਗਿਆ, ਹੁਣ ਮੈਂ ਪਿੰਡ 'ਚ ਕਿਵੇਂ ਨਿਕਲੂੰ?
ਉਹ ਪਿੰਡ 'ਚ ਤਾਂ ਹੁਣ ਬਾਈ ਹੁਣ ਐਂ ਸਮਝਣਾ ਪਊਗਾ ਵੀ ਚੱਲ ਵੀ ਪਿਓ ਪੁੱਤ ਦੀ ਬਣਦੀ ਨਹੀਂ ਸੀ ਭਾਈ, ਉਹਨੇ ਆਪਦੀ ਰੋਟੀ ਦਾ ਹੀਲਾ ਕਰਨਾ ਸੀ, ਉਹਨੇ ਕਰ ਲਿਆ।
ਸਮਝਣਾ ਪਊ। ਲੈ ਨਾਲੇ ਮੈਂ ਉਹਦੇ ਕਿਹਾ ਸੀ ਤੂੰ ਮੈਨੂੰ ਨਾਲ ਲੈ ਕੇ ਜਾ, ਜੇ ਤੂੰ ਮੈਨੂੰ ਨਾਲ ਲੈ ਕੇ ਜਾਣਾ ਅੱਜ ਚੰਦ ਚੜਦਾ ਨਹੀਂ ਸੀ ਜਿਹੜਾ ਚੜ ਗਿਆ।
ਹੋਰ ਕੀ, ਨੀਵੀਂ ਨੀਵੀਂ ਪਾ ਕੇ ਲੰਘ ਜਾ ਕਰੀ ਭਾਈ, ਚਾਰ ਦਿਨ ਆਪੇ ਹੀ ਗੱਲ ਠੰਡੀ ਪੈ ਜੂ, ਲੋਟ ਹੋ ਜੂ ਫਿਰ।
ਲੰਘ ਜਾ ਕਰੀ ਨੀਵੀਂ ਪਾ ਕੇ ਨਾਲੇ ਹੋਰ।
ਹੋਰ।
ਚੱਲ ਹੁਣ ਤੂੰ ਤਾਂ ਪੀਏਂਗਾ ਚਾਹ, ਮਾਮਾ ਦਾ ਚਾਹ ਦਾ ਹੋ ਗਿਆ। ਚੱਲ
ਚਾਹ ਤਾਂ ਪੀ ਲੈਂਦੇ, ਮੈਂ ਤਾਂ ਕਹਿੰਦਾ ਆਜੋ
ਤੈਨੂੰ ਸ਼ਰਮ ਤੈਨੂੰ ਕਿਉਂ ਨਹੀਂ ਚੌਰਿਆ? ਫਿਰ ਤੂੰ ਮੇਰੇ ਤੋਂ ਗਾਲਾਂ ਸੁਣਦਾ, ਤਾਂ ਹੀ ਤੇਰੀ ਮਾਮੀ ਨਾਲ ਨਹੀਂ ਬਣਦੀ।
ਯਾਰ।
ਚੱਲ ਜਾ ਮਾਮਾ ਯਾਰ, ਤੂੰ ਤਾਂ
ਹੁਣ ਤਾਂ ਆਪਾਂ ਨੂੰ ਪਿਆਰ ਦੇ ਨਾਲ ਹੀ ਚੱਲਣਾ ਪਊਗਾ।
ਵਗ ਜਾ, ਵਗ ਜਾ ਅੰਦਰ, ਝੁਲਸ ਲੈ ਜਾ ਕੇ।
ਚੱਲ ਜਾ ਮਾਮਾ, ਤੂੰ ਜਾ ਪੀ।
ਤੂੰ ਮੈਨੂੰ ਐ ਜਿਹੜੇ ਚਾਰ ਖੁੱਡ ਨੇ ਉਹ ਨਾ ਹੱਥੋਂ ਨਿਕਲ ਜਾਣ ਤੇਰੇ ਪੁੱਤ।
ਚੱਲਣਾ ਪਊ ਪਿਆਰ ਨਾਲ। ਉਹ ਤੂੰ ਵਗ ਜਾ ਅੰਦਰ ਯਾਰ, ਮੈਂ ਤਾਂ ਤੂੰ ਨਾ ਟੰਬੇ ਖਾ ਲਈ।
ਤੂੰ ਮੈਂ ਹੋਰ ਗੱਲ ਕਹਿਣਾ ਹੈ।
ਮੈਨੂੰ ਤਾਂ ਤੇਰੀ ਜ਼ਮੀਨ ਦਾ ਉਹ ਆ।
ਓਏ ਨਹੀਂ ਮਾਮਾ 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 ਮਾਮਾ, ਮੈਂ ਇਹ ਗੱਲ ਕਹਿਣਾ, ਮਾਮਾ ਇਹਦੇ ਪਿਓ ਨਾਲ ਗੱਲ ਵੀ ਕਰ ਲਈ, ਕਿਤੇ ਖਸਮ ਨੂੰ ਬੇਦਾਵੇ ਕਰਾ ਦੇ।
ਜ਼ਮੀਨ ਦਾ ਹੋਰ ਨਾਲੇ ਹੋਰ।
ਆਈ ਕਹਿਣਾ ਮੈਂ ਵੀ ਪਿਆਰ ਨਾਲ ਆਪਾਂ ਜ਼ਮੀਨ ਨਾਲ ਕਰਾ ਲਾਂਗੇ। ਇਹਦਾ ਨਵਾਂ ਖੂਨ ਹੈ, ਇਹ ਥੋੜਾ ਜਿਹਾ ਤੇਜ਼ ਚੱਲਦਾ ਹੈ।
ਮੈਂ ਤਾਂ ਝੋਲਾ ਨਾਲ ਜਾ ਵੀ ਰਿਹਾ ਹੁਣ ਤੇ ਸਾਲਾ ਹੋਰਿਆਂ ਦੰਦ ਚੜ ਜੇ।
ਹੁਣ ਕੋਈ ਹੋਰ ਹੀਲਾ ਨਹੀਂ ਕੋਈ
ਮੇਰੇ ਸਾਹ ਦਾ ਮੇਰਾ ਗਲਾ ਦੱਬੂ ਹੁੰਦਾ ਬੁਰੇ ਦਾ।
ਦੱਬ ਨਹੀਂ, ਜ਼ਮੀਨ ਨਾ ਕਰਾ ਲਈ ਆਪਾਂ ਪਿਆਰ ਪੂਰ ਨਾਲ ਪੁੱਤ, ਫੇਰ ਤਾਂ ਦੱਬਦਾ ਇਹ ਗੱਲ
ਜ਼ਮੀਨ ਤਾਂ ਹੁਣ ਦੇਈ ਖੜਾ ਹੁੰਦਾ, ਉਹਦੇ ਮੈਡਮ ਦੇ ਨਾਲ ਹੀ ਕਰਾਊ।
ਤੇਰੇ।
ਚੱਲ ਚੰਗਾ ਮਾਮਾ, ਜਾ ਚੱਲ ਤੂੰ ਚਾਹ ਪੀ ਮਾਮਾ, ਤੂੰ ਚਾਹ ਪੀ ਲੈ ਚੱਲ।
ਤੁਸੀਂ ਵੀ ਆ ਜਾਓ।
ਹਾਂ ਮਾਮਾ, ਅਸੀਂ ਵੀ ਆ ਗਏ। ਚੱਲ ਚੱਲ ਉਰੇ ਆ ਓਏ।
ਪੀ ਲਾ ਮੈਂ।
ਮੈਂ ਤੈਨੂੰ ਐਂ ਗੱਲ ਸਮਝਾਉਣਾ, ਹੁਣ ਨਾ ਤੂੰ ਬਾਹਲਾ ਤੈਂਗੜ।
ਓਏ ਹੋਰ ਕੀ ਕਰਾਂ ਯਾਰ ਬਲਾ,
ਓਏ ਯਾਰ, ਉਹਨੇ ਜਿਹੜਾ ਕੁਝ ਕਰਨ ਦੀ ਕਰ ਲਿਆ, ਠੀਕ ਹੈ, ਵੱਧ ਤੋਂ ਵੱਧ ਕੀ ਹੈ, ਹੁਣ ਉਹ ਘਰੇ ਫਿਰੂਗੀ, ਰੋਟੀ ਲਾਊਗੀ, ਚੱਲ ਤੈਨੂੰ ਰੋਟੀ ਦਾ ਸੁੱਖ ਤਾਂ ਹੋ ਜੂ।
ਉਹ ਕਾਹਦਾ ਸਗੋਂ ਯਾਰ, ਮੈਂ ਤਾਂ ਹੁਣ ਘਰੇ ਵੜਨ ਜੀ ਨਹੀਂ ਕਰਦਾ ਯਾਰ।
ਉਹ 2-3 ਸਾਲ ਨੂੰ ਤੂੰ ਵੀ ਕਰਾ ਲਈ ਗੁਰੂ, ਹੁਣ ਉਹਦੇ ਕਰਕੇ ਤੇਰਾ ਤਾਂ ਹੁਣ ਉਹ ਰਿਹਾ ਨਹੀਂ, ਤੇਰਾ ਵੀ ਹੋ ਜੂ।
ਜਮੀ ਸ਼ਰਮ ਨਹੀਂ ਮੰਨੀ ਉਹ ਚੌਰੇ ਨੇ, ਜਮੀ ਸ਼ਰਮ ਦਾ ਮੰਨ ਲੈ ਬੰਦਾ।
ਮਾਮੇ ਦੀ ਗੱਲ ਸਹੀ ਹੈ, ਪਿੰਡ ਵਾਲੇ ਤਾਂ ਮੇਰੇ ਹਾਲੇ ਇੱਕ ਦਿਨ ਗੱਲ ਕਰਨਗੇ, ਦੂਜੇ ਦਿਨ ਨੂੰ ਭੁੱਲ ਜਾਣਗੇ। ਨਾਲੇ ਇੱਥੇ ਕਿਹੜਾ ਐ ਵੀ ਤੇਰੀ ਕੰਧ ਨਿਕਲ ਜੂ?
ਉਹ ਕੰਧ ਵੀ ਨਿਕਲ ਜੂ ਭਾਈ, ਮੈਂ ਲਾ ਲਿਆ ਸਭ।
ਕੰਧ ਐ ਕਿਵੇਂ ਕੰਧ ਨਿਕਲ ਜੂ
ਹਾਂ, ਇਹਨੂੰ ਕੀ ਕੋਈ ਫਿਕਰ ਹੈ?
ਯਾਰ? ਜਦੋਂ ਬੰਦਾ 55 ਸਾਲ ਤੋਂ ਬਾਅਦ ਜਵਾਕ ਹੀ ਜੰਮ ਸਕਦਾ, ਕੰਧ ਐ ਕਿਵੇਂ ਨਿਕਲ ਜੂ ਮੇਰੇ ਖਿਆਲ ਦੀ?
ਅੱਛਾ
ਨਾਲੇ ਖਾਲਾ ਹੀ ਦਾ ਬਾੜਾ ਹੈਗਾ ਜਵਾਕ ਜੰਮਣਾ ਏਡੀ ਉਮਰ 'ਚ।
ਚਲੋ।
ਤੂੰ ਵੀ ਉਹੀ ਗੱਲਾਂ ਕਰਦਾ। ਮੈਂ ਤੈਨੂੰ ਆਹੀ ਗੱਲ ਕਹਿਣਾ, ਤੂੰ ਠੰਡਾ ਹੈ।
ਉਹ ਯਾਰ ਮੇਰਾ ਹੁਣ ਘਰੇ ਜੀ ਨੀ ਲੱਗਦਾ।
ਫਿਰ ਐਂ ਕਰਦੇ ਹਾਂ, ਆਪਾਂ ਅੱਜ ਗਾਗੇ ਨਾਲ ਚੱਲਦੇ ਹਾਂ ਸੰਗਰੂਰ ਪਾਰਟੀ ਤੇ। ਉਹ ਫੋਨ ਆਈ ਤਾਂ ਪਾਰਟੀ ਆ ਮੁੰਡੇ ਦੇ, ਆਪਾਂ ਉੱਥੇ ਹੀ ਰਹਿੰਦੇ ਹਾਂ।
ਓਏ ਹੋਰ ਯਾਰ ਇੱਥੋਂ ਪਰਾਂ ਲੈ ਜਾ ਮੈਨੂੰ ਸਾਰਾ ਹੋਰ ਹੁਣ ਇੱਥੇ ਮੈਨੂੰ ਪਤਾ ਇੱਥੇ ਸਾਡੇ ਜੱਪ ਪਊ ਹੀ ਪਊਗਾ।
ਜੇ ਲੋੜ ਲੱਗੇ ਆਪਾਂ ਉੱਥੇ ਹੀ ਰਹਿ ਜਾਂਗੇ। ਚੱਲ ਆਪਾਂ ਉੱਥੇ ਚੱਲਦੇ ਹਾਂ।
ਤੈਨੂੰ ਅਸਲ ਮੈਂ ਤਾਂ ਜਰੀ ਨਹੀਂ ਆਣਾ ਬਈ ਇੱਕ।
ਕਿਹੜਾ ਪਹਿਲੇ ਜੇ ਪੈ ਗਏ। ਅੱਛਾ, ਇਹ ਆਹ ਸਕੀਮ ਲਾਉਂਦੇ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਪੈਸਾ ਕੀ ਕੁਛ ਕਰ ਸਕਦਾ ਹੈ। ਜਦੋਂ ਮਾਰਿਆ ਨਾ ਸੇਵਾ ਕੇਂਦਰਾਂ ਨੂੰ 20,000 55, ਉਹ ਤਾਂ ਐਂ ਕਹਿਣਗੇ ਤੂੰ ਤਾਂ 30 ਸਾਲਾਂ ਦਾ ਹੈ। ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਮੈਨੂੰ ਸੱਪ ਊਈਂ ਨਹੀਂ ਕਹਿੰਦੇ, ਉਹ ਵੀ ਫਣ ਵਾਲਾ।